ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਰਡ ਨੰਬਰ 3, ਮੇਰਾ ਨਾਮ ਗੁਰਦੀਪ ਕੌਰ ਜੀ। ਮੈਂ ਆਹ ਦੀਵਾਲੀ ਦੀਆਂ ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਭ ਨੂੰ ਬਹੁਤ ਬਹੁਤ ਲੱਖ ਲੱਖ ਸਮੂਹ ਸੰਗਤਾਂ ਤੇ ਦੇਸ਼ ਵਿਦੇਸ਼ ਵਿੱਚ ਬੈਠੇ ਤੇ ਸਮੂਹ ਖਰੜ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਧੰਨਵਾਦ ਜੀ।
ਆਓ।
ਇਹ ਜਿਹੜੇ ਜੀ ਦੀਵਾਲੀ ਆ, ਆਪਾਂ ਨੇ ਬੰਦੀ ਛੋੜ ਦਿਵਸ ਆ ਜਿਹੜਾ, ਆਪਾਂ ਪਟਾਕਿਆਂ ਤੋਂ ਰਹਿਤ ਮਨਾਉਣਾ, ਤਾਂ ਕਿ ਪ੍ਰਦੂਸ਼ਣ ਬਹੁਤ ਜ਼ਿਆਦਾ ਆ, ਇਸ ਕਰਕੇ ਆਪਾਂ ਨੇ ਪਟਾਕੇ ਨਹੀਂ ਚਲਾਣੇ ਤੇ ਸਾਰਿਆਂ ਨੇ ਆਪਣਾ ਇਸ ਗੱਲ ਦਾ ਧਿਆਨ ਰੱਖਣਾ। ਅਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਇੱਕ ਅਪੀਲ ਕਰਾਂਗੀ, ਆਪਣਾ ਆਲਾ ਦੁਆਲਾ ਸਾਫ਼ ਰੱਖੋ। ਥਾਂ ਥਾਂ ਜਿਹੜਾ ਕੂੜਾ ਕਰਕਟ ਸਿੱਟਦੇ ਆ, ਇਸ ਨੂੰ ਕੂੜਾ ਕਰਕਟ ਤੋਂ ਬਚਾਓ, ਸ਼ਹਿਰ ਨੂੰ ਗੰਦਗੀ ਤੋਂ। ਤੇ ਆਪਾਂ ਇੱਕ ਪਾਣੀ ਦੀ ਬਹੁਤ ਬਚਾਅ ਕਰੀਏ, ਪਾਣੀ ਦੀ ਬੱਚਤ ਬਹੁਤ ਕਰੀਏ, ਕਿਉਂਕਿ ਹਰ ਘਰ ਵਿੱਚ ਜਿਹੜਾ ਪਾਣੀ ਆ, ਤੁਸੀਂ ਦੇਖਿਆ ਹੋਣਾ ਟੈਂਕੀਆਂ ਓਵਰਫਲੋ ਹੁੰਦੀਆਂ ਨੇ, ਕੋਈ ਗੱਡੀਆਂ ਧੋ ਰਿਹਾ। ਪਾਣੀ ਇੱਕ ਅਣਮੁੱਲੀ ਚੀਜ਼ ਆ, ਇਸ ਨੂੰ ਆਪਾਂ ਬਚਾ ਕੇ ਹੀ ਰੱਖਣਾ ਚਾਹੀਦਾ। ਧੰਨਵਾਦ ਜੀ। ਅੱਛਾ ਜੀ, ਇੱਕ ਆਪਣੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਮੇਰੇ ਵੱਲੋਂ, ਜਿਹੜੀ ਆਪਾਂ ਪਰਾਲੀ ਜਲਾਉਂਦੇ ਹਾਂ, ਇਹਦੇ ਨਾਲ ਬਹੁਤ ਸਾਰੇ ਧੂੰਆਂ, ਪ੍ਰਦੂਸ਼ਣ ਹੁੰਦਾ, ਧੂੰਆਂ ਹੁੰਦਾ, ਉਹਦੇ ਨਾਲ ਸੜਕਾਂ ਤੇ ਧੂੰਆਂ ਹੋਣ ਨਾਲ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਹਨ। ਤੇ ਆਪਾਂ ਇਹਨੂੰ ਗੁਰੇਜ਼ ਕਰੀਏ ਇਸ ਤੋਂ, ਕਿਉਂਕਿ ਪਰਾਲੀਆਂ ਨੂੰ ਅੱਗ ਆਪਾਂ ਨਹੀਂ ਲਗਾਓ ਤੇ ਆਪਣੇ ਲਈ ਇਹ ਫਾਇਦੇਮੰਦ ਹੋਊਗਾ। ਆਪਾਂ ਸਭ ਤੋਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਧੂੰਆਂ ਰਹਿਤ ਦੀਵਾਲੀ ਮਨਾਓ ਜੀ। ਇੱਕ ਵਾਰ ਫੇਰ ਮੈਂ ਤੁਹਾਨੂੰ ਸਾਰਿਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਸਮੂਹ ਨਗਰ ਨਿਵਾਸੀਆਂ ਨੂੰ ਤੇ ਦੇਸ਼ ਵਿਦੇਸ਼ ਵਿੱਚ ਰਹਿੰਦੇ ਆਪਣੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ, ਮੈਂ ਸਾਰਿਆਂ ਨੂੰ ਬੰਦੀ ਛੋੜ ਦਿਵਸ ਅਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਧੰਨਵਾਦ।